ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੈਂ ਹਮੇਸ਼ਾ ਕਹਿੰਦਾ ਹੁੰਦਾ ਵਾਂ, ਕਹਿੰਦੇ ਨਾ ਜਦੋਂ ਚੀਜ਼ ਆਸਾਨੀ ਨਾਲ ਮਿਲਣੀ ਸ਼ੁਰੂ ਹੋ ਜਾਵੇ ਨਾ, ਕਿਤੇ ਨਾ ਕਿਤੇ ਉਹਦੀ ਕਦਰ ਘਟ ਜਾਂਦੀ। ਤੇ ਇਹ ਸਮਾਂ ਜਿਹੜਾ ਹੁਣ ਆ ਚੁੱਕਾ ਕਿ ਲੋਕ ਗੱਲਾਂ ਕਰਨਗੇ ਕਿ ਹਾਂ ਵੀ ਯਾਰ, Canada ਦਾ ਵੀਜ਼ਾ ਵੀ ਇੰਨਾ ਸੌਖਾ ਮਿਲਦਾ ਹੈ, ਸਾਡਾ ਧੀ ਪੁੱਤ ਤਾਂ ਇੰਨੀ ਛੇਤੀ ਚਲਾ ਗਿਆ, ਹੁਣ ਪਤਾ ਨਹੀਂ ਕੀ ਹੋ ਗਿਆ। ਇਹ ਸੱਚਾਈਆਂ ਜਿੰਨੀਆਂ ਨੈਗੇਟਿਵ ਵੀਡੀਓਜ਼ ਵੱਡੀਆਂ ਵੱਡੀਆਂ ਵੱਜੀਆਂ ਸੀਗੀਆਂ ਨਾ, ਸੋ ਤੁਸੀਂ ਵੀ ਦੇਖ ਰਹੇ ਹੋਵੋਗੇ, ਉਹ ਸਭ ਨੈਗੇਟਿਵ ਵੀਡੀਓ ਸ਼ਾਂਤ ਹੋਈ ਜਾਂਦੀਆਂ। ਪਤਾ ਕਿਉਂ ਸ਼ਾਂਤ ਹੋਈ ਜਾਂਦੀ? ਬੱਚਾ ਸਭ ਆਪਣੇ ਆਪ ਸੈਟਲ ਹੋ ਜਾਂਦਾ, Time ਲੱਗਦਾ ਯਾਰ ਹਰ ਚੀਜ਼ ਨੂੰ ਹੋਣ ਨੂੰ। ਬਟ ਅੱਜ ਦੀ ਡੇਟ ਦਾ ਨਾ ਸੋਸ਼ਲ ਮੀਡੀਆ ਦਾ ਜ਼ਮਾਨਾ, ਇੰਸਟਾ ਦਾ ਜ਼ਮਾਨਾ, ਸਭ ਕੁਝ ਇਹ ਚੀਜ਼ ਛੇਤੀ ਛੇਤੀ ਚਾਹੀਦੀ ਤੇ ਛੋਟੀ ਚਾਹੀਦੀ ਆ, ਜਲਦੀ ਤੋਂ ਜਲਦੀ ਚਾਹੀਦੀ ਆ। ਕਿਤੇ ਨਾ ਕਿਤੇ ਉਹ ਚੀਜ਼ਾਂ ਜਿਹੜਾ ਕਿ ਸਾਡਾ ਲੌਂਗ ਟਰਮ ਨੂੰ ਜਿਹੜਾ ਖਰਾਬ ਕਰਨ ਦੀਆਂ। ਪਰ ਅੱਜ ਦੀ ਇਸ ਵੀਡੀਓ 'ਚ ਮੈਂ ਗੱਲ ਕਰਨੀ Canada ਦਾ ਲੌਂਗ ਟਰਮ ਪਲਾਨ ਇਮੀਗ੍ਰੇਸ਼ਨ ਨੂੰ ਲੈ ਕੇ, ਸਟੂਡੈਂਟ ਵੀਜ਼ਾ ਨੂੰ ਸਪੈਸ਼ਲੀ ਲੈ ਕੇ, ਜਿਹੜਾ ਕਿ ਉਹਨਾਂ ਨੇ ਹੁਣ ਡਿਕਲੇਅਰ ਕਰ ਦਿੱਤਾ ਹੈਗਾ ਵਾ। ਜਿੱਦਾਂ ਕਿ ਸਭ ਨੂੰ ਪਤਾ ਹੈਗਾ ਵਾ ਕਿ ਜਿਹੜਾ ਕਿ Canada ਦੇ ਵਿੱਚ ਕੈਪਿੰਗ ਸਿਸਟਮ ਕਰ ਦਿੱਤੀ ਗਈ ਹੋਈ ਆ, ਸਭ ਨੂੰ ਪਤਾ ਨਾ ਪੀਐਲ ਲੈਟਰਸ ਜਿਹੜੀਆਂ ਆਉਣੀਆਂ ਵਾ। ਸੋ ਮਤਲਬ ਕਿ ਉਸ ਤੋਂ ਬਾਅਦ ਵੀ ਇੱਕ ਜਿਹੜਾ ਕਿ ਹੁਣ ਨਵਾਂ ਅਪਡੇਟ ਆਇਆ ਤੇ Canada ਨੇ ਅਪਡੇਟ ਪਤਾ ਕੀ ਦਿੱਤਾ ਕਿ 5.5 ਲੱਖ ਜਿਹੜੀਆਂ ਕਿ ਐਪਲੀਕੇਸ਼ਨ ਜਿਹੜੀਆਂ ਕਿ ਸਾਲਾਨਾ ਇਸ 31 ਦਸੰਬਰ ਤੱਕ ਜਿਹੜੀਆਂ ਕਿ ਲਈਆਂ ਜਾਣਗੀਆਂ। 5.5 ਲੱਖ, ਥੋੜ੍ਹੀਆਂ ਜਿਹੀ ਐਪਲੀਕੇਸ਼ਨ ਹੋਰ ਇਹ ਤੋਂ ਉੱਪਰ ਆ, ਐਪਲੀਕੇਸ਼ਨ Study Permit ਦੀਆਂ ਲਈਆਂ ਜਾਣਗੀਆਂ। ਤੇ ਇਹ ਦੱਸ ਦੇਵਾਂ ਤੇ ਕਲੀਅਰ ਕਰ ਦੇਵਾਂ, ਇਹ ਵੀਜ਼ਾ ਨਹੀਂ ਹੈਗੇ 5.5 ਲੱਖ ਸਾਲ ਦਾ, ਇਹ ਐਪਲੀਕੇਸ਼ਨਾਂ ਵਾ। ਉਹਨਾਂ ਨੇ ਕਿਹਾ ਜੀ ਅਸੀਂ ਸਿਰਫ 5.5 ਲੱਖ ਐਪਲੀਕੇਸ਼ਨਾਂ ਲੈਣੀਆਂ ਤੇ ਉਸ ਤੋਂ ਬਾਅਦ ਜੇ ਕੋਈ ਐਪਲੀਕੇਸ਼ਨ ਸਾਡੇ ਕੋਲ ਆਉਂਦੀ ਆ, ਅਸੀਂ ਉਹਨੂੰ ਵਾਪਸ ਕਰ ਦਵਾਂਗੇ ਤੇ ਤੁਹਾਡੇ ਐਮਬੈਸੀ ਫੀਸ ਵੀ ਵਾਪਸ ਜਿਹੜੀ ਕਿ ਅਸੀਂ ਤੁਹਾਨੂੰ ਦੇ ਦੇਵਾਂਗੇ। ਤੇ ਜੇ ਹੋਰ ਬੱਚੇ ਨੇ ਇਸ ਤੋਂ ਉੱਪਰ ਜੇ ਉੱਪਰ ਕੋਟਾ ਜਾਂਦਾ ਵਾ ਤੇ ਹਾਂ, ਤੇ ਮਤਲਬ ਕੀ ਹੈਗਾ ਵਾ ਕਿ ਉਹ ਜਿਹੜੀ ਕੀ ਆ ਬੰਦਾ ਅਗਲੇ ਕੋਟੇ ਦੇ ਵਿੱਚ ਦੁਬਾਰਾ ਫਿਰ ਰੀਅਪਲਾਈ ਕਰੇਗਾ। ਤੁਸੀਂ ਆਪ ਸਮਝ ਲਓ ਕਿ ਨਾ ਕਿ ਆਪਾਂ ਵੀ ਗੱਲਾਂ ਕਰਦੇ ਹਾਂ ਕਿ Canada ਲਾਲਚੀ, ਇਹ ਉਹ, ਸਭ ਨੂੰ ਪਤਾ ਯਾਰ ਲਾਲਚ ਕੀ ਹੈਗਾ। ਉਹਨਾਂ ਨੇ ਵੀ ਕਹਿਤਾ ਅਸੀਂ ਸਿਰਫ 5.5 ਲੱਖ ਜਿਹੜੀਆਂ ਐਪਲੀਕੇਸ਼ਨਸ ਲੈਣੀਆਂ, ਉਸ ਤੋਂ ਬਾਅਦ ਜਿਹੜੀਆਂ ਐਪਲੀਕੇਸ਼ਨਸ ਆ ਗਈਆਂ ਅਸੀਂ ਨਹੀਂ ਲਵਾਂਗੇ, ਅਸੀਂ ਫਾਈਲ ਤੁਹਾਡੀ ਵਾਪਸ ਕਰ ਦਾਂਗੇ। ਸੋ ਇਸ ਚੀਜ਼ ਨੂੰ ਮੈਂ ਵਧੀਆ ਲੈਵਲ ਤੇ, ਵੱਡੇ ਲੈਵਲ ਤੇ ਲੌਂਗ ਟਰਮ ਲਈ ਪੋਜ਼ਿਟਿਵ ਦੇਖਣ ਡਿਆ। ਪੋਜ਼ਿਟਿਵ ਪਤਾ ਕਿਉਂ ਦੇਖਣ ਡਿਆ? ਕਿਉਂਕਿ Canada ਨੇ ਨਾ ਜੋ ਪਿਛਲੇ ਸਮੇਂ ਦੇ ਵਿੱਚ ਗਲਤੀਆਂ ਕੀਤੀਆਂ ਸੀਗੀਆਂ, ਕਹਿੰਦੇ ਨਾ ਅੱਖਾਂ ਤੇ ਪੱਟੀ ਬੰਨ੍ਹ ਲਈ ਕਿ ਯਾਰ ਬਸ ਆ ਜਿਹੜਾ ਆਉਂਦਾ ਵਾ, ਪਰ ਹੁਣ ਉਹਨਾਂ ਨੇ ਡਿਕਲੇਅਰ ਕਰਤਾ ਕਿ ਨਹੀਂ, ਬਸ ਆਹ ਸਾਡਾ ਕੋਟਾ ਵਾ, ਜੇ ਤੁਸੀਂ ਸਾਡੇ ਕੋਟੇ ਚ ਅਪਲਾਈ ਕਰਦੇ ਆ ਤੇ ਤੁਸੀਂ ਸਾਡੇ ਕੋਲ ਜਿਹੜਾ ਕੀ ਹੈ welcome ਆ। ਤੇ ਇਹ ਚੀਜ਼ ਸਿਆਣੀ ਪਤਾ ਕਿਉਂ ਆ? ਜੋ ਮੈਂ ਤਾਂ ਕਹੂੰਗਾ Canada ਦੀ ਇਸ ਵੇਲੇ Canada ਨੇ ਆਪਣੀ, ਮੈਂ ਕਹੂੰਗਾ ਹਾਲਾਤ ਜਾਂ ਆਪਣੇ ਆਪ ਨੂੰ ਉਹਨਾਂ ਨੇ ਭੰਡਾਇਆ, ਮੈਂ ਤਾਂ ਕਹੂੰਗਾ ਭੰਡਿਆ ਗਿਆ Canada ਸੋਸ਼ਲ ਮੀਡੀਆ ਦਾ। ਰੀਜ਼ਨ ਕੀ ਸੀਗਾ? ਵੱਡੇ ਨੰਬਰ 'ਚ ਜਦੋਂ ਲੋਟ ਇੱਕੋ ਵਾਰੀ ਬੱਚਾ ਗਿਆ, ਇੱਕ ਵਾਰੀ ਜਦੋਂ ਉੱਥੇ ਬੱਚਾ ਇੰਨੇ ਵੱਡੇ ਨੰਬਰਸ ਦੇ ਵਿੱਚ ਗਿਆ, ਏਅਰ ਟਿਕਟ 'ਚ ਸਭ ਤੋਂ ਪਹਿਲਾਂ ਪ੍ਰੋਬਲਮ ਆਈ, ਫਿਰ ਉੱਥੇ ਬੱਚਿਆਂ ਨੂੰ ਰਹਿਣ ਦੇ ਵਿੱਚ ਪ੍ਰੋਬਲਮ ਆਈ, ਫਿਰ ਉੱਥੇ ਬੱਚਿਆਂ ਨੂੰ ਉੱਥੇ ਜਿਹੜੀ ਕੀ ਆ Part Time Job ਦੇ ਵਿੱਚ ਪ੍ਰੋਬਲਮ ਆਈ, ਜੋ ਕਿ ਹੁਣ ਸਾਰੀਆਂ ਸੌਰਟ ਆਊਟ ਜਿਹੜੀਆਂ ਕਿ ਹੋ ਚੁੱਕੀਆਂ ਹੋਈਆਂ ਵਾ। ਸੋ ਹਰ ਚੀਜ਼ ਨੂੰ ਇੱਕ Time ਤਾਂ ਜ਼ਰੂਰ ਲੱਗਦਾ ਕਿ ਜੋ ਕਿ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਸੌਖਾ ਨਾ, ਮੇਰੇ ਵਰਗਾ ਵੀ ਉੱਠ ਕੇ ਫਟਾਫਟ ਵੀਡੀਓ ਬਣਾ ਕੇ ਪਾਤੀ, ਸਾਰਾ ਕੁਝ ਕਰਤਾ। ਨੈਗੇਟਿਵਿਟੀ ਇੰਨੀ ਭੰਡੀ ਗਈ, ਇੰਨੇ ਬੱਚਿਆਂ ਦਾ ਮੈਂ ਤਾਂ ਕਹੂੰਗਾ ਮੋਰਾਲ ਡਾਊਨ ਕੀਤਾ ਗਿਆ, ਇੰਨੇ ਮਾਪਿਆਂ ਨੇ ਟੈਨਸ਼ਨ ਲੈ ਲਏ, ਆਪਣੇ ਬੀਪੀ ਵਧਾ ਲਏ, ਸਭ ਕੁਝ ਕਰ ਲਿਆ। ਬਟ ਮੈਂ ਦੁਬਾਰਾ ਕਹੂੰਗਾ, ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਆ ਨਾ, ਮਾਪਿਆਂ ਨੂੰ ਮੈਂ ਕਹੂੰਗਾ ਤੁਸੀਂ ਕਹਿਣਾ ਇੱਕ ਦਿਨ ਅਸੀਂ ਤਾਂ ਚੰਗੇ ਰਹਿ ਗਏ, ਸਾਡਾ ਧੀ ਪੁੱਤ ਚੰਗੇ Time ਨਾਲ ਚਲਾ ਗਿਆ। ਤੇ ਨਵਿਆਂ ਨੂੰ ਵੀ ਮੈਂ ਜਦੋਂ ਕਹੂੰਗਾ, ਇਹ ਚੀਜ਼ਾਂ ਨੂੰ ਪੋਜ਼ਿਟਿਵ ਹੀ ਲੈਣਾ, ਇਹ ਨੈਗੇਟਿਵ ਲੈਣ ਦੀ ਲੋੜ ਨਹੀਂ ਕਿ ਹਾਏ ਕੋਟਾ ਕੋਟਾ, ਉਹ ਯਾਰ 5.5 ਲੱਖ ਕੋਟਾ ਵੀ ਬਹੁਤ ਹੈਗਾ, ਬਟ ਆਪਾਂ ਵੀਜ਼ਾ ਕਿੱਦਾਂ ਲੈਣਾ ਮੈਟਰ ਕਰਦਾ। ਤੇ ਇਸ ਵੇਲੇ ਵੀਜ਼ਾ ਜੇ ਤਾਂ ਸ਼ਾਰਟਕਟ ਮਾਰਾਂਗੇ, ਜੇ ਤਾਂ ਆਪਾਂ ਜੁਗਾੜ ਵਾਲੇ ਪਾਸੇ ਜਾਵਾਂਗੇ, ਕਿਉਂਕਿ Canada ਮੰਨ ਲਓ ਕਿ ਅੱਖਾਂ ਖੋਲ੍ਹ ਬੈਠਾ ਹੋਇਆ, ਉਹ ਅੱਖਾਂ ਪੂਰੀ ਤੁਹਾਡੀਆਂ ਕੱਲੀ ਕੱਲੀ ਬਰੀਕੀ ਦੇ ਵਿੱਚ ਜਾ ਰਿਹਾ। ਸੋ ਕੋਈ ਇਦਾਂ ਦਾ ਸਟੈਪ ਨਾ ਲੈ ਲੈ ਕਿ Canada ਜਾਣ ਦੇ ਪੱਕੇ ਰਸਤੇ ਆਪਣੀ ਜ਼ਿੰਦਗੀ ਦੇ ਬੰਦ ਕਰਾ ਬੈਠੇ ਹੋ। ਸੋ ਸੋਚ ਸਮਝ ਕੇ, ਮੈਂ ਤਾਂ ਕਹੂੰਗਾ ਸੋਚ ਸਮਝ ਕੇ, ਐਡਿਟ ਕਰਦੀ ਆ ਥੋੜਾ। ਸੋ ਮੈਂ ਤਾਂ ਕਹੂੰਗਾ ਸੋਚ ਸਮਝ ਕੇ ਜੋ Canada ਚਾਹੁੰਦਾ ਆਪਾਂ ਕਰੀਏ। Canada ਦੀ ਜੋ ਲਿਸਟ ਹੈਗੀ ਕੋਰਸਸ ਦੀ ਲਿਸਟ, ਉਹ ਆਪਾਂ ਕੋਰਸਸ ਦੇ ਵਿੱਚ ਅਪਲਾਈ ਕਰੀਏ। ਉਹਨਾਂ ਕੋਰਸਸ 'ਚ ਆਪਣੇ ਬੱਚਾ ਪਹਿਲਾਂ ਹੀ ਪ੍ਰਿਪੇਅਰ ਹੋਵੇ, ਆਪਣੀ ਮਿਹਨਤ ਨਾਲ ਉੱਥੇ ਬੱਚੇ ਪੜ੍ਹੇ, ਆਪਣਾ ਗੋਲ ਬਣਾਵੇ ਕਿ ਮੈਂ ਆਪਣੀ ਫੀਲਡ ਦੇ ਵਿੱਚ ਹੀ ਕੰਮ ਰਲਦਾ ਮਿਲਦਾ ਕੰਮ ਲੈਣਾ ਤੇ ਉਹਦੀ ਜ਼ਿੰਦਗੀ ਬਣਾ ਲੈਣੀ। ਸੋ Canada ਦਾ ਇਸ ਅਪਡੇਟ ਨੂੰ ਵੀ ਮੈਂ ਤਾਂ ਪਰਸਨਲੀ ਤੌਰ ਤੇ ਵਾਧੂ ਪੋਜ਼ਿਟਿਵ ਦੇਖਦੇ ਆ, ਕਿਉਂਕਿ ਅਗਲੇ ਨੇ ਕਲੀਅਰ ਕਰਤਾ ਜੀ ਇਹ ਮੇਰਾ ਕੋਟਾ, ਜੇ ਤੁਸੀਂ ਫਿੱਟ ਹੋ ਸਕਦੇ ਆ ਤੇ ਹੋ ਸਕਦੇ ਆ, ਉਸ ਤੋਂ ਬਾਅਦ ਨਹੀਂ ਤਾਂ ਅਗਲੇ ਕੋਟੇ ਦੇ ਵਿੱਚ। ਸੋ ਵੇਟ ਨਾ ਕਰਨ ਦੀ ਬਜਾਏ ਮੈਂ ਤਾਂ ਕਹੂੰਗਾ ਸਿਆਣਪ ਨਾਲ ਡਿਸੀਜਨ ਲਓ ਤੇ ਆਪਣੇ ਬਾਹਰ ਜਾਣ ਦਾ ਸੁਪਨਾ ਜੈਨੂਅਨ ਤੇ ਇਮਾਨਦਾਰ ਤਰੀਕੇ ਨਾਲ ਪਿਨੈਕਲ ਤੋਂ ਵੀ ਤੁਸੀਂ ਜਿਹੜਾ ਕਿ ਪੂਰਾ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਜੀ।